ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ETT 2364 ਭਰਤੀ ਨੂੰ ਲੈ ਕੇ ਨਵੀਂ Update ਆਈ ਹੈ। ਇਹ Update ਜੋ ਹੈ ETT 2364 ਭਰਤੀ ਤੇ ਲੱਗੇ ਹੋਏ ਕੇਸਿਸ ਨੂੰ ਲੈ ਕੇ ਹੈ। ਸੋ ਜਿਹੜੇ ਵੀ ਕੈਂਡੀਡੇਟ ETT 2364 ਵਾਲੇ ਆ, ਜਿਨ੍ਹਾਂ ਦੀ ਸਕਰੂਟਨੀ ਹੋ ਚੁੱਕੀ ਹੈ ਜਾਂ ਸਕਰੂਟਨੀ ਹੋਣੀ ਬਾਕੀ ਹੈ, ਉਹ ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ, ਤਾਂ ਕਿ ਜੋ ਤੁਹਾਨੂੰ ETT 2364 regarding ਜਿੰਨੀਆਂ ਵੀ ਅਪਡੇਟਸ ਨੇ, ਚਾਹੇ ਉਹ ਸਕਰੂਟਨੀ ਨੂੰ ਲੈ ਕੇ ਹੋਣ, ਚਾਹੇ ਉਹ ਭਰਤੀ ਨਾਲ ਰਿਲੇਟਡ ਕੋਈ ਹੋਰ Update ਆਈ, ਉਹ ਤੁਹਾਨੂੰ ਸਭ ਤੋਂ ਪਹਿਲਾਂ ਇਸੇ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਇਸ ਲਈ ਸਬਸਕ੍ਰਾਈਬ ਦਾ ਬਟਨ ਪ੍ਰੈਸ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ, ਤਾਂ ਕਿ ਜਦੋਂ ਵੀ ਕੋਈ ਵੀਡੀਓ ਅਪਲੋਡ ਹੋਏ, ਤੁਹਾਡੇ ਤੱਕ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਸੋ ਕਿਹੜੇ ਕਿਹੜੇ ਕੇਸ ਲੱਗੇ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਸਭ ਤੋਂ ਪਹਿਲਾਂ ਜੋ ਹੈ ਇੱਕ CM file ਕੀਤੀ ਗਈ ਹੈ, ਜਿਸ ਦਾ ਨੰਬਰ ਹੈ 9799 CWP 2024, ਜਿਸ ਦਾ ਡਾਇਰੀ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਔਰ ਪਾਰਟੀ ਜੋ ਹੈ ਉਹ Raman Kumar and other versus State of Punjab and other ਔਰ ਐਡਵੋਕੇਟ ਜੋ ਹੈ ਹਰ ਅਵਤਾਰ ਸਿੰਘ ਸੈਣੀ ਨੇ ਔਰ ਲਿਸਟ ਟਾਈਪ ਅਰਜੈਂਟ ਹੈ, ਠੀਕ ਹੈ। ਮੇਨ ਕੇਸ ਜੋ CWP 14474 2024, ਠੀਕ ਹੈ, ਇਸ ਦੇ ਵਿੱਚ ਇਹ CM file ਕੀਤੀ ਗਈ ਹੈ। ਇਸ ਤੋਂ ਬਾਅਦ ਇੱਕ ਹੋਰ ਜੋ ਦੂਸਰਾ ਕੇਸ ਹੈ, ਉਹ ਇਹ ਵਾਲਾ ਹੈ, ਠੀਕ ਹੈ। ਇੱਕ CWP 14547 2024 file ਕੀਤੀ ਗਈ ਹੈ, ਜਿਸ ਦਾ ਡਾਇਰੀ ਨੰਬਰ ਇਹ ਹੈ ਔਰ ਐਡਵੋਕੇਟ ਵਿਕਾਸ ਚਤਰਥ ਨੇ, ਠੀਕ ਹੈ। Party detail Mahavir Singh and other versus State of Punjab and other, respondent advocate ਜੋ ਹੈ AG of Punjab ਨੇ ਔਰ ਇਹ ਵੀ ਅਰਜੈਂਟ ਦੇ ਵਿੱਚ ਫਾਈਲ ਕੀਤਾ ਗਿਆ 14 ਜੂਨ 2024 ਨੂੰ ਔਰ ਇਸ ਦੀ ਹੀਅਰਿੰਗ ਜੋ ਹੈ 18 ਜੂਨ 2024 ਨੂੰ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਤੀਸਰਾ ਜੋ ਹੈ ਉਹ ਇਹ ਵਾਲਾ ਹੈ, ਠੀਕ ਹੈ, CWP 14474 2024, ਠੀਕ ਹੈ, Raman Kumar and other versus State of Punjab and other, ਇਹ ਇਸ ਦੀ ਪਾਰਟੀ ਹੈ ਔਰ AG of Punjab ਇਸ ਦੇ ਰਿਸਪੋਂਡੈਂਟ ਐਡਵੋਕੇਟ ਨੇ ਔਰ ਜੋ ਪਾਰਟੀ ਦੇ ਐਡਵੋਕੇਟ ਨੇ ਉਹ ਅਰਜੁਨ ਸ਼ੁਕਲਾ ਨੇ। ਇਹ ਵੀ ਅਰਜੈਂਟ ਦੇ ਵਿੱਚ ਫਾਈਲ ਕੀਤਾ ਗਿਆ। ਇਸ ਨੂੰ 19 ਤਰੀਕ ਮਿਲੀ ਹੈ, 19 ਜੂਨ 2024 ਔਰ ਰਜਿਸਟ੍ਰੇਸ਼ਨ ਡੇਟ ਜੋ ਹੈ 11 ਜੂਨ 2024 ਹੈ, ਠੀਕ ਹੈ। ਡਾਇਰੀ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਔਰ ਕੇਸ ਨੰਬਰ ਜੋ ਹੈ ਇਹ ਵਾਲਾ ਹੈ, ਠੀਕ ਹੈ। ਇਹ ਸਾਰੇ ਕੇਸ, ਇਹ ਕਿਹਾ ਜਾ ਰਿਹਾ ਹੈ ਕਿ ਜੋ ETT 2364 regarding scrutiny ਹੋ ਰਹੀ ਹੈ, ਉਸ ਦੇ ਵਿੱਚ BEd ਵਾਲਿਆਂ ਨੂੰ ਸ਼ਾਮਿਲ ਨਹੀਂ ਕੀਤਾ ਜਾ ਰਿਹਾ ਔਰ NIOS ਵਾਲੇ ਵੀ ਸ਼ਾਮਿਲ ਨਹੀਂ ਕੀਤੇ ਗਏ। ਸੋ ਇਹ ਕੇਸ ਕਿਹਾ ਜਾ ਰਿਹਾ ਹੈ ਕਿ BEd ਵੱਲੋਂ ਲੱਗੇ ਆ ਔਰ NIOS ਵੱਲੋਂ ਲੱਗੇ ਆ, ਠੀਕ ਹੈ। ਇਸ ਰਿਗਾਰਡਿੰਗ ਅਜੇ ਪੂਰੀ ਸ਼ੋਰਟੀ ਨਹੀਂ ਆਈ ਹੈ ਕਿ ਕੇਸ ਕਿਹਨੇ ਫਾਈਲ ਕੀਤਾ, ਕਿਹੜੀ ਪਾਰਟੀ ਨੇ ਫਾਈਲ ਕੀਤਾ ਔਰ ਕਿਹੜੀ ਪਾਰਟੀ ਨੇ CM ਲਗਾਈ ਹੈ। ਸੋ ਬੇਸਿਕਲੀ ਇਹ ਕੇਸ ਜੋ ਹੈ ETT 2364 regarding ਨੇ। ਜਦੋਂ ਵੀ ਇਹਨਾਂ ਨੂੰ ਲੈ ਕੇ ਕੋਈ ਹੋਰ ਅਪਡੇਟ ਆਏਗੀ, ਤੁਹਾਡੇ ਨਾਲ ਇਸੇ ਚੈਨਲ ਤੇ ਸਾਂਝੀ ਕੀਤੀ ਜਾਏਗੀ। ਇਸ ਕੇਸ ਦਾ ਕੀ ਇਫੈਕਟ ਹੁੰਦਾ ਹੈ 2364 ਭਰਤੀ ਤੇ, ਉਹ ਵੀ ਤੁਹਾਨੂੰ ਵੀਡੀਓ ਦੇ ਡਿਟੇਲ ਦੇ ਵਿੱਚ ਇੱਕ ਬਣਾ ਕੇ ਦੱਸਿਆ ਜਾਏਗਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ, ਕਿਉਂਕਿ ਅਜੇ ਤੱਕ ਇਹਨਾਂ ਦੀ ਹੀਅਰਿੰਗ ਨਹੀਂ ਹੋਈ ਹੈ, ਸਿਰਫ ਡੇਟ ਮੈਂਸ਼ਨ ਹੋਈ ਹੈ ਦੋ ਕੇਸਿਸ ਦੀ, ਇੱਕ 18 ਜੂਨ 2024 ਔਰ ਦੂਸਰੀ ਇਹ 19 ਜੂਨ 2024, ਠੀਕ ਹੈ। ਜੋ ਤੀਸਰੀ ਹੈ, ਜੋ ਸੀਐਮ ਫਾਈਲ ਕੀਤੀ ਗਈ ਹੈ, ਉਸ ਨੂੰ ਅਜੇ ਡੇਟ ਨਹੀਂ ਮਿਲੀ ਹੈ, ਡੇਟ ਮੈਂਸ਼ਨ ਨਹੀਂ ਹੈ, ਠੀਕ ਹੈ। ਜਦੋਂ ਵੀ ਕੋਈ ਅਪਡੇਟ ਆਏਗੀ ਇਹਨਾਂ ਰਿਗਾਰਡਿੰਗ, ਤੁਹਾਨੂੰ ਇਸੇ ਚੈਨਲ ਤੇ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇਗੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੇ ਉੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਟੈਲੀਗ੍ਰਾਮ ਚੈਨਲ ਨਾਲ ਜੁੜਨਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ, ਠੀਕ ਹੈ। Thank you so much.